ਕਹਿ ਕੇ ਤਾਂ ਮੈਂ ਆ ਗਈ ਵੀ ਹਲਕਾ ਫੁਲਕਾ ਬਣਾ ਦੂੰਗੀ, ਬਣਾਵਾਂ ਤਾਂ ਤਾਂ ਜੇ ਕੁਛ ਮੈਨੂੰ ਆਉਂਦਾ ਹੋਵੇ। ਲੈ ਬਈ, ਬਣ ਗਈ ਗੱਲ। ਮੇਰੇ ਹੱਥ ਦੀਆਂ ਪੱਕੀਆਂ ਖਾਣੀਆਂ ਤੁਸੀਂ, ਦਿੰਨੀ ਆ ਤੁਹਾਨੂੰ ਬਣਾ ਕੇ ਰੋਟੀਆਂ। ਹੁਣ ਮੈਂ ਕਿਤੇ ਤੋਂ ਸੱਚੀ ਨਾ ਡਿੱਗ ਪਵਾਂ। ਨਹੀਂ ਨਹੀਂ ਨਹੀਂ, ਜੇ ਮੈਂ ਤੋਂ ਸੱਚੀ ਡਿੱਗ ਪਈ ਫੇਰ? ਪਰ ਕੁਛ ਤਾਂ ਕਰਨਾ ਹੀ ਪੈਣਾ। ਹੁਣ ਜੇ ਮੈਂ ਇਹ ਤੋਂ ਡਿੱਗਦੀ ਤਾਂ ਤੇਲ ਐ ਨੂੰ ਜਾਂਦਾ। ਨਹੀਂ, ਦੇਖਾਂ ਫਿਰ ਇਹ, ਹਾਂ, ਐ ਨੂੰ ਜਾਣਾ ਸੀ ਇਹਨੇ। ਚੱਲ ਇੰਨਾ ਕੁ ਤਾਂ ਮੈਂ ਵੈਸੇ ਹੀ ਕਰ ਦਿੰਨੀ ਆ। ਇਹ ਚੱਲ ਆ ਠੀਕ ਆ। ਹੁਣ ਮੈਂ ਇਹਨੂੰ ਵੀ ਖਿਲਾਰ ਹੀ ਦਿੰਨੀ ਆ ਥੋੜਾ ਜਿਹਾ। ਹੁਣ ਲੱਗਦਾ ਡਿੱਗਿਆ ਹੋਇਆ ਬੰਦਾ। ਇਹ ਆ ਗਈ ਮੈਂ ਡਿੱਗ। ਚੱਲ ਆ ਲੱਤ ਤੇ ਮੇਰੇ ਸੱਟ ਲੱਗੀ ਆ, ਜੁੱਤੀ ਰਹਿ ਗਈ। ਚੱਲ ਆ ਤਾਂ ਮੇਰੇ ਪਾਈ ਹੋਈ ਆ। ਆ ਡਿੱਗਣ ਤੋਂ ਬਾਅਦ ਉੱਥੇ ਲੈ ਗਈ। ਹੁਣ ਸੱਟ ਮੇਰੇ ਇੱਥੇ ਲੱਗੀ ਆ। ਆ ਮੰਮੀ, ਮੰਮੀ, ਸੱਟ ਲੱਗੀ ਮੇਰੇ, ਮੈਂ ਡਿੱਗ ਪਈ, ਆਇਓ। ਆ ਜਲਦੀ ਆਓ।
Kiran,
ਆ ਮੰਮੀ, ਮੰਮੀ, ਬਚਾਓ ਮੈਨੂੰ। ਆ ਮੰਮੀ, ਮੰਮੀ, ਮੇਰੇ ਪੈਰ ਤੇ ਸੱਟ ਲੱਗ ਗਈ। ਹਾਏ, ਮੇਰਾ ਪੈਰ ਗਿਆ।
ਆ ਕੀ ਹੋ ਗਿਆ ਪੁੱਤ? ਤੂੰ ਕਿਵੇਂ ਡਿੱਗ ਪਈ? ਆ ਤੇਲ ਕਿਵੇਂ ਡੁੱਲਿਆ?
ਮੰਮੀ ਜੀ, ਮੈਂ ਕੁੱਕਰ 'ਚ ਤੇਲ ਪਾਉਣ ਲੱਗੀ ਸੀਗੀ, ਮੈਨੂੰ ਚੱਕਰ ਆ ਗਿਆ, ਉਦੋਂ ਹੀ ਡਿੱਗ ਪਈ, ਸੁਰਤ ਹੀ ਨਹੀਂ ਆਈ। ਜਦੋਂ ਹੁਣ ਪਤਾ ਲੱਗਿਆ ਮੇਰੇ ਪੈਰ 'ਚ ਬਹੁਤ ਦਰਦ ਹੁੰਦਾ, ਮੇਰਾ ਪੈਰ ਦੁਖੀ ਜਾਂਦਾ।
ਹਾਏ ਰੱਬਾ, ਮੈਂ